ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor mela channel 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਬਹੁਤ ਸਾਰੀਆਂ ਐਡਾਂ ਲੈ ਕੇ ਆਏ, ਵੀਡੀਓ ਦੇ ਨਾਲ ਬਣੇ ਰਹੋ, ਸਾਰੀ ਜਾਣਕਾਰੀ ਦਿੱਤੀ ਜਾਊਗੀ ਤੇ ਬਹੁਤ ਸੋਹਣੀ ਤੁਹਾਨੂੰ ਜ਼ਮੀਨ ਵੀ ਦਿਖਾਵਾਂਗੇ ਜੀ। ਟਰਾਲੀ ਵਿਕਾਊ ਹੈ ਜੀ, 16x7 ਦੀ ਡਬਲ ਟੈਰੀ ਹੈ, ਵੱਡੇ ਬੈਰਿੰਗ ਨੇ, 2.5 ਫੁੱਟ ਵਿੱਡ ਲੱਗੇ ਹੋਏ ਨੇ। ਏਰੀਆ ਜੀ ਜਲੰਧਰ ਹੁਸ਼ਿਆਰਪੁਰ ਰੋਡ ਮੰਡਿਆਲਾ, ਰੇਟ 2,55,000। ਇਹਨਾਂ ਵੀਰਾਂ ਕੋਲੋਂ ਤੁਹਾਨੂੰ ਹੋਰ ਵੀ ਬਹੁਤ ਵਧੀਆ ਟਰਾਲੀਆਂ ਮਿਲ ਜਾਣਗੀਆਂ ਜੀ। ਓਕੇ ਕੰਡੀਸ਼ਨ ਦਾ ਕੰਮ ਹੈ ਇਹਨਾਂ ਦਾ। ਤੇ 76580 30967, ਜੇਕਰ ਤੁਸੀਂ ਇਹ ਟਰਾਲੀ ਖਰੀਦਣੀ ਇਹਦੇ ਲਈ ਵੀ, ਹੋਰ ਟਰਾਲੀਆਂ ਖਰੀਦਣੀਆਂ ਤਾਂ ਉਹਨਾਂ ਲਈ ਵੀ ਇਹ ਨੰਬਰ ਤੇ ਤੁਸੀਂ ਸੰਪਰਕ ਇਹਨਾਂ ਵੀਰਾਂ ਨਾਲ ਕਰ ਸਕਦੇ ਹੋ। ਮਰੂਤੀ ਸਵਿਫਟ ਡਿਜ਼ਾਇਰ ਗੱਡੀ ਵਿਕਾਊ ਹੈ ਜੀ। ਮਰੂਤੀ ਸਵਿਫਟ ਡਿਜ਼ਾਇਰ ਗੱਡੀ ਵਿਕਾਊ ਹੈ ਜੀ। ਗੱਡੀ 2012 ਮਾਡਲ ਹੈ ਜੀ, ਟਾਇਰ ਨਵੇਂ ਨੇ ਜੀ, 1,60,000 ਕਿਲੋਮੀਟਰ ਚੱਲੀ ਹੈ, 1,60,000 ਕਿਲੋਮੀਟਰ ਚੱਲੀ ਹੋਈ ਹੈ ਤੇ 3 ਲੱਖ ਰੁਪਏ ਡਿਮਾਂਡ ਹੈ ਜੀ। ਏਰੀਆ ਰਾਮਪੁਰਾ ਫੁੱਲ ਬਠਿੰਡਾ, ਏਰੀਆ ਜੀ ਰਾਮਪੁਰਾ ਫੁੱਲ ਬਠਿੰਡਾ, 3 ਲੱਖ ਰੁਪਏ ਡਿਮਾਂਡ ਰੱਖੀ ਗਈ ਹੈ। 12 ਮਾਡਲ ਹੈ, ਟਾਇਰ ਨਵੇਂ ਨੇ। 9464945000, 9464945000, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮਰੂਤੀ ਸਵਿਫਟ ਡਿਜ਼ਾਇਰ ਗੱਡੀ 12 ਮਾਡਲ ਖਰੀਦ ਸਕਦੇ ਹੋ 3 ਲੱਖ ਰੁਪਏ ਦੇ ਵਿੱਚ। ਡਬਲ ਜੈਕ ਵਾਲਾ ਟਰਾਲਾ ਵਿਕਾਊ ਆ, 16x7 ਦਾ, 38 ਕੁਇੰਟਲ weight ਹੈ ਜੀ। ਇੱਕ ਪਲਾਂਟਰ ਮਸ਼ੀਨ 2020 ਮਾਡਲ, ਟਰਾਲੇ ਦਾ ਰੇਟ 4,50,000, ਟਰਾਲੇ ਦੇ ਟਾਇਰ ਨਵੇਂ ਨੇ, ਮਸ਼ੀਨ ਦਾ ਰੇਟ 1 ਲੱਖ ਰੁਪਈਆ, ਏਰੀਆ ਗੰਗਾਨਗਰ ਰਾਜਸਥਾਨ। ਬਾਕੀ ਮਾਲਕ ਵੀਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਨੋਟ ਕਰ ਲਓ, ਵੀਡੀਓ ਦੇ ਵਿੱਚ ਵੀ ਜ਼ਰੂਰ ਦੇਖ ਲਿਓ ਜੀ। ਵੀਰ ਨੇ ਵੀਡੀਓ ਦੇ ਵਿੱਚ ਦਿਖਾਇਆ ਹੋਇਆ ਸਾਰਾ ਕੁਝ, ਤੁਸੀਂ ਦੇਖ ਸਕਦੇ ਹੋ। ਨੰਬਰ ਹੈਗਾ ਜੀ 77288 32992, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਇਹ ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਵੀਡੀਓ ਪਸੰਦ ਆਈ ਤਾਂ ਅੱਗੇ ਵੀਡੀਓ ਨੂੰ ਸ਼ੇਅਰ ਕਰਕੇ ਕਮੈਂਟ 'ਚ ਵਾਹਿਗੁਰੂ ਲਿਖ ਦਿਓ ਜੀ। ਮੱਝ ਵਿਕਾਊ ਹੈ ਜੀ, ਦੁੱਧ 7 ਲੀਟਰ, ਰੇਟ ਹੈਗਾ ਜੀ 52,000। ਇੱਕ ਗਾਂ ਵੀ ਵਿਕਾਊ ਹੈ ਇਸ ਵੀਰ ਕੋਲੇ ਤੇ ਦੁੱਧ 7 ਕਿਲੋ ਹੈ ਜੀ, ਰੇਟ ਹੈ ਜੀ 32,000, ਏਰੀਆ ਰਾਏਕੋਟ। 8437574190, 8437574190, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀ ਭੈਣ ਭਰਾ ਇਸ ਟਾਈਮ ਵੀਡੀਓ ਨੂੰ ਵੇਖ ਰਹੇ ਨੇ, ਚੈਨਲ ਤੇ ਪਹਿਲੀ ਵਾਰ ਆਏ ਨੇ, ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦੀ ਹੀ ਤੁਹਾਡੇ ਕੋਲੇ ਪਹੁੰਚ ਸਕੇ। ਸੋ ਨਵੇਂ ਆਏ ਭੈਣ ਭਰਾ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡੇ ਇੱਕ ਸ਼ੇਅਰ ਕਰਨ ਨਾਲ ਕਈ ਭੈਣ ਭਰਾਵਾਂ ਦਾ ਫਾਇਦਾ ਹੋ ਸਕਦਾ ਜੀ।
ਡਬਲ ਜੈਕ ਵਾਲਾ ਹੈਵੀ ਟਰਾਲਾ ਵਿਕਾਊ ਹੈ ਜੀ। ਇਸ ਵੀਰ ਨੇ ਬਹੁਤ ਸੋਹਣੀ ਤੇ ਵਧੀਆ ਵੀਡੀਓ ਬਣਾ ਕੇ ਭੇਜੀ ਹੈ, ਤੁਸੀਂ ਦੇਖ ਸਕਦੇ ਹੋ ਜੀ। ਤੇ ਡਬਲ ਟਾਇਰ ਨੇ, ਰੇਟ 1,75,000, ਏਰੀਆ ਫਾਜ਼ਿਲਕਾ, 77173 60464, 77173 60464। ਇਸ ਨੰਬਰ ਤੇ ਫੋਨ ਕਰਕੇ ਡਬਲ ਜੈਕ ਵਾਲਾ ਟਰਾਲਾ ਫੁੱਲ ਹੈਵੀ ਬਣਿਆ ਹੋਇਆ, ਡਬਲ ਟਾਇਰ, ਫਾਜ਼ਿਲਕਾ ਏਰੀਆ ਦਾ ਇਹ ਟਰਾਲਾ 1,75,000 ਰੁਪਏ ਦੇ ਵਿੱਚ ਖਰੀਦ ਸਕਦੇ। ਬਾਕੀ ਬਹੁਤ ਸੋਹਣੀ ਵੀਡੀਓ ਬਣੀ ਹੈ, ਤੁਸੀਂ ਦੇਖ ਸਕਦੇ ਹੋ ਜੀ। ਕੱਟਾ ਵਿਕਾਊ ਹੈ ਜੀ, 14 ਮਹੀਨਿਆਂ ਦਾ ਇਹ ਕੱਟਾ ਜੀ, ਨਵਾਬ ਦਾ ਬੱਚਾ, ਮਦਰ ਮਿਲਕ ਰਿਕਾਰਡ ਹੈ ਜੀ 16 ਕਿਲੋ, ਏਰੀਆ ਜਗਰਾਉਂ, ਰੇਟ ਹੈ ਜੀ 25,000, 25,000 ਰੁਪਏ ਰੇਟ ਰੱਖੇ ਗਏ ਜੀ। ਨਵਾਬ ਦਾ ਬੱਚਾ ਇਹ, ਮਦਰ ਮਿਲਕ ਰਿਕਾਰਡ ਹੈ ਜੀ 16 ਕਿਲੋ, 14 ਮਹੀਨਿਆਂ ਦਾ ਕੱਟਾ ਵਿਕਾਊ ਹੈ, ਲੋਕੇਸ਼ਨ ਜਗਰਾਉਂ ਦੀ। 9464135955 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਕੱਟਾ ਜਿਹੜਾ ਖਰੀਦ ਸਕਦੇ ਹੋ। ਸਵਿਫਟ VDI ਗੱਡੀ ਵਿਕਾਊ ਆ, ਸਵਿਫਟ VDI ਗੱਡੀ ਵਿਕਾਊ ਆ। ਗੱਡੀ 2014 ਮਾਡਲ ਹੈ ਜੀ, 80% ਟਾਇਰਾਂ ਦੀ ਕੰਡੀਸ਼ਨ ਹੈ, ਪਹਿਲੇ ਨਾਂ ਹੈ, ਏਰੀਆ ਫਿਰੋਜ਼ਪੁਰ ਹੈ ਜੀ। 9417376283 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ। ਇੱਕ ਜ਼ਰੂਰੀ ਬੇਨਤੀ ਹੈ ਜੀ, ਸਾਰੇ ਭੈਣ ਭਰਾਵਾਂ ਨੂੰ ਧਿਆਨ ਨਾਲ ਦੇ ਸੁਣਦੇ ਹੋ। ਤੇ ਜਦੋਂ ਵੀ ਹੁਣ ਆਪਣੇ ਮੌਸਮ ਦੇਖੋ ਬਰਸਾਤ ਦਾ ਚੱਲ ਰਿਹਾ, ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਇੱਕ ਇੱਕ ਤੁਸੀਂ ਦਰਖਤ ਜ਼ਰੂਰ ਲਾਇਓ, ਚਾਹੇ ਕੋਈ ਵੀ ਹੋਵੇ, ਨਿੰਮ, ਬੇਰੀ, ਟਾਹਲੀ, ਕਿੱਕਰ ਕੁਛ ਵੀ ਹੈ, ਇੱਕ ਇੱਕ ਦਰਖਤ ਜ਼ਰੂਰ ਲਾਇਓ। ਜਿਹੜੇ ਭੈਣ ਭਰਾਵਾਂ ਨੇ ਲਾਏ ਨੇ ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ। ਝੋਟਾ ਵਿਕਾਊ ਹੈ ਜੀ, ਮੋਹਰਾ ਨਸਲ ਦਾ ਝੋਟਾ ਵਿਕਾਊ ਆ, ਮੋਹਰਾ ਨਸਲ ਦਾ। ਰੇਟ ਏਰੀਆ ਫੋਨ ਤੇ, ਫੋਨ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਨੋਟ ਕਰ ਲਓ। 7973809482 ਇਸ ਨੰਬਰ ਤੇ ਖਰੀਦ ਸਕਦੇ ਹੋ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ WhatsApp number note ਕਰ ਲਓ, ਵੀਡੀਓ ਦੇ ਥੱਲੇ ਹਮੇਸ਼ਾ ਚੱਲਦਾ ਰਹਿੰਦਾ, 9877988446। ਇਸ ਨੰਬਰ ਤੇ ਇੱਕ ਵਧੀਆ ਵੀਡੀਓ ਸਾਰੀ ਜਾਣਕਾਰੀ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਹੈ ਜਿਹੜੀ ਟਰੈਕਟਰ ਮੇਲਾ ਚੈਨਲ ਤੇ ਚਲਾ ਦਿੱਤੀ ਜਾਊਗੀ। ਜਾਣਕਾਰੀ ਚੈੱਕ ਕਰਕੇ ਪੂਰੀ ਭੇਜਿਆ ਕਰੋ ਜੀ। ਸਵਰਾਜ 744 ਟਰੈਕਟਰ ਵਿਕਾਊ ਹੈ ਜੀ, 2002 ਮਾਡਲ, 1,60,000 ਰੁਪਏ ਰੇਟ ਰੱਖਿਆ ਗਿਆ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ, ਇਸ ਵੀਰ ਨੇ ਬਹੁਤ ਵਧੀਆ ਵੀਡੀਓ ਬਣਾ ਕੇ ਭੇਜੀ ਹੈ, ਜਿਹਦੇ ਵਿੱਚ ਤੁਸੀਂ ਟਰੈਕਟਰ ਨੂੰ ਵਧੀਆ ਦੇਖ ਸਕਦੇ ਹੋ ਜੀ, ਸਾਫ਼ ਕੰਡੀਸ਼ਨ ਦਾ ਪਤਾ ਚੱਲ ਸਕਦਾ ਹੈ ਕਿਹੋ ਜਿਹੀ ਹਾਲਤ ਦਾ ਟਰੈਕਟਰ ਹੈ ਇਹ। ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ ਜੀ। 1,60,000 ਰੇਟ ਮੰਗਿਆ ਜੀ। ਅੰਮ੍ਰਿਤਸਰ ਏਰੀਏ ਦੇ ਵਿੱਚ ਇਹ ਟਰੈਕਟਰ ਖੜਾ, ਤੁਸੀਂ ਜਾ ਕੇ ਚੈੱਕ ਕਰਕੇ ਮਾਲਕ ਵੀਰ ਦੇ ਨਾਲ ਡੀਲ ਕਰ ਸਕਦੇ। ਨੰਬਰ ਨੋਟ ਕਰ ਲਓ, 8196994377। ਇਸ ਨੰਬਰ ਤੇ ਫੋਨ ਕਰਕੇ ਸਵਰਾਜ 744 ਟਰੈਕਟਰ 2002 ਮਾਡਲ 1,60,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਅੰਮ੍ਰਿਤਸਰ ਦੀ ਲੋਕੇਸ਼ਨ ਹੈ, ਜਾ ਕੇ ਚੈੱਕ ਕਰੋ ਤੇ ਡੀਲ ਕਰੋ ਜੀ। ਰਿਟਸ ਗੱਡੀ ਵਿਕਾਊ ਹੈ ਜੀ। ਗੱਡੀ 2016 ਮਾਡਲ ਹੈ, 1,18,000 ਚੱਲੀ ਹੈ।
1,18,000 ਚੱਲੀ ਹੈ ਜੀ, ਆਲ ਓਰੀਜਨਲ ਹੈ ਗੱਡੀ। 3,10,000 ਰੁਪਏ ਡਿਮਾਂਡ ਰੱਖੇ ਗਿਆ। ਏਰੀਆ ਖਨੌਰੀ ਬਾਰਡਰ। ਬਾਕੀ ਗੱਡੀ ਦੇ ਵਿੱਚ ਕੋਈ ਨੁਕਸ ਨਹੀਂ, ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ ਜੀ। ਤੁਸੀਂ ਚੈੱਕ ਕਰਕੇ ਖਰੀਦ ਸਕਦੇ ਹੋ। ਕਾਗਜ਼ ਵਗੈਰਾ ਪੂਰੇ ਨੇ, ਕੋਈ ਐਕਸੀਡੈਂਟ ਨਹੀਂ ਹੈਗਾ। ਬਸ ਤੁਸੀਂ ਜਾ ਕੇ ਗੱਡੀ ਨੂੰ ਚੈੱਕ ਕਰਕੇ ਡੀਲ ਕਰ ਸਕਦੇ ਹੋ। 9888270509, 9888270509, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਰੇਟਸ ਗੱਡੀ 16 ਮਾਡਲ 310 ਦੇ ਵਿੱਚ ਖਰੀਦ ਸਕਦੇ ਹੋ ਜੀ। ਸਾਰੇ ਸੰਦ ਵਿਕਾਊ ਨੇ ਜੀ ਇਸ ਵੀਰ ਦੇ, ਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ, ਇਸ ਵੀਰ ਨੇ ਸਾਰੇ ਸੰਦਾਂ ਦੀ ਵੀਡੀਓ ਭੇਜੀ ਹੋਈ ਹੈ ਤੇ ਇਹਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਸਾਰਿਆਂ ਦੀ। ਫੋਰਡ 3610 ਟਰੈਕਟਰ, ਰੋਟਾਵੀਟਰ ਤੇ ਕਰਚੇ ਵੱਢਣ ਵਾਲਾ ਰੀਪਰ ਇਸ ਵੀਰ ਨੇ ਵੇਚਣਾ ਜੀ। ਏਰੀਆ ਪਿੰਡ ਭਾਗੂ ਲੰਬੀ। 7986698928, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਕੋਈ ਵੀ ਚੀਜ਼ ਤੁਸੀਂ ਟਰੈਕਟਰ ਮੇਲਾ ਚੈਨਲ ਤੇ ਖਰੀਦਣ ਦੇ ਚਾਹਵਾਨ ਹੋ ਵੇਖ ਕੇ, ਤਾਂ ਤੁਸੀਂ ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਲੈ ਕੇ ਜ਼ਰੂਰ ਜਾਇਆ ਕਰੋ ਜੀ। ਇਹਦੇ ਨਾਲ ਤੁਹਾਨੂੰ ਵੱਧ ਤੋਂ ਵੱਧ ਡਿਸਕਾਊਂਟ ਦਿੱਤਾ ਜਾਊਗਾ। ਕੋਈ ਵੀ ਚੀਜ਼ ਖਰੀਦਣ ਜਾਂਦੇ ਹੋ ਤਾਂ ਤੁਸੀਂ ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਲੈ ਕੇ ਜ਼ਰੂਰ ਜਾਓ ਤੇ ਵੱਧ ਤੋਂ ਵੱਧ ਡਿਸਕਾਊਂਟ ਪਾਓ ਜੀ।
तो देखिए सर, ये आ गया ज्ञान सागर और ये फ्रंट पे आ गया। देखो इधर से 2 किलो का फ्रंट इधर आ गया और 2 एकड़ का फ्रंट ये आ गया। ठीक है, लिंक रोड पे है। और ये सारा, ये देखो, ये मोटर आ गई सामने ਤੇ ਇਹਦੇ ਨਾਲ ਨਾਲ ਆ ਗਈ ਜਿਹੜੀ। ਟੋਟਲ 10 एकड़ हो गई। टोटल 10 एकड़ है ये। तो 10 किले हो गए सर टोटल। ज्ञान सागर हॉस्पिटल ਦੇ ਬੈਕ ਸਾਈਡ ਬਿਲਕੁਲ।